ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਹੜੀ ਲੈ ਕੇ ਆਏ ਆ ਮਿੱਤਰੋ, ਤੁਹਾਡੇ ਲਈ ਲੈ ਕੇ ਆਏ ਆ ਪਿੰਡ ਤਲਵੰਡੀ ਕਲਾਂ ਦੇ ਵਿੱਚੋਂ। ਤਲਵੰਡੀ ਕਲਾਂ ਪਿੰਡ ਜ਼ਿਲ੍ਹੇ ਲੁਧਿਆਣੇ ਦਾ, ਤਹਿਸੀਲ ਜਗਰਾਉਂ ਦਾ ਪਿੰਡ ਆ ਮਿੱਤਰੋ। ਤੇ ਇਹ ਪਿੰਡ ਜਦੋਂ ਆਪਾਂ ਜਗਰਾਉਂ ਤੋਂ ਲੁਧਿਆਣੇ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਪਹਿਲਾ ਪਿੰਡ ਆਉਂਦਾ ਵਾ ਮਿੱਤਰੋ ਤਲਵੰਡੀ ਕਲਾਂ। ਤੇ ਤਲਵੰਡੀ ਕਲਾਂ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਰਜਿੰਦਰ ਸਿੰਘ ਰਾਜੂ ਬਾਈ ਦਾ ਨਾਮ ਆ। ਤੇ ਪਾਣੀ ਵਾਲੀ ਟੈਂਕੀ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ, ਕਰਿਆਨੇ ਵਾਲੀ ਦੁਕਾਨ ਆ ਮਿੱਤਰੋ ਬਾਈ ਦੀ। ਤੇ ਬਾਈ ਦੇ ਨੀਲੀ ਰਾਵੀ ਦੇ ਸਾਰੇ ਜਾਨਵਰ ਵਿਕਾਊ ਕਰਤੇ ਆ ਮਿੱਤਰੋ। ਕੱਲੇ ਕੱਲੇ ਜਾਨਵਰ ਦੀ ਹੁਣ ਡਿਟੇਲ ਸੁਣੀ ਜਾਇਆ ਜੇ, ਧਿਆਨ ਦੇ ਨਾਲ ਵੇਖੀ ਜਾਇਆ ਜੇ। ਆਹ ਜਿਹੜੀ ਮੈਂਹ ਅੱਸਰ ਝੱਟੀ ਆ ਮਿੱਤਰੋ, ਕੱਟੀ ਆ ਜਿਹੜੀ, ਇਹ 2 ਸਾਲ ਦੀ ਇਹਦੀ ਉਮਰ ਆ ਕੱਟੀ ਦੀ। ਇਹਦਾ ਰੇਟ 55,000 ਰੁਪਈਆ ਰੱਖਿਆ ਵਾ ਮਾਲਕ ਨੇ। ਤੇ ਮਿੱਤਰੋ ਇਹ ਇੱਕ ਵਾਰੀ ਹੀਟ ਦੇ ਵਿੱਚ ਆਈ ਸੀ, ਬਾਈ ਨੇ ਟੀਕਾ ਨਹੀਂ ਭਰਾਇਆ ਇਹਨੂੰ। ਝੋਟੀ ਚੰਗੀ ਆ, ਤੁਸੀਂ ਦੇਖ ਸਕਦੇ ਟਿਕਾਣਾ ਝੋਟੀ ਦਾ, ਪੁੜਾ ਪੜਾ ਬਹੁਤ ਚੰਗਾ। ਕਈ ਭਰਾ ਵੱਧ ਡੱਬੀ ਝੋਟੀ ਖਰੀਦਣ ਦੀ ਭਾਲ ਦੇ ਵਿੱਚ ਹੁੰਦੇ ਆ, ਫਿਰ ਉਹਨਾਂ ਦੇ ਲਈ ਲਾਹੇਵੰਦ। ਚਾਰੇ ਥਣ ਇਹਦੇ ਗੁਲਾਬੀ ਆ, ਸਿੰਗ ਸੁੰਗ ਬਹੁਤ ਸੋਹਣਾ, ਕੁੰਡੀ ਨਿਰੀ ਝੋਟੀ ਆ ਮਿੱਤਰੋ। 55,000 ਦੇ ਵਿੱਚ ਮਿਲ ਜੂਗੀ। ਆ ਮੈਂਹ ਮਿੱਤਰੋ 8 ਮਹੀਨਿਆਂ ਦੀ ਗੱਭਣ ਆ ਤੇ 9ਵਾਂ ਮਹੀਨਾ ਇਹਨੂੰ ਲੱਗਿਆ ਹੋਇਆ। ਹਜੇ ਵੀ ਕਰਮਾਂ ਵਾਲੀ ਦਾ ਥੱਲੇ 3 ਕਿਲੋ ਦੁੱਧ ਡੰਗ ਦਾ ਇਸ ਟਾਈਮ ਇਹਦੇ ਮੌਜੂਦ ਆ ਮਿੱਤਰੋ। ਇੱਕ ਡੰਗ ਇਹ ਮਿਲਦੀ ਆ। 8 ਮਹੀਨਿਆਂ ਦੀ ਗੱਭਣ ਹੋ ਗਈ ਆ, 9ਵਾਂ ਮਹੀਨਾ ਇਹਨੂੰ ਲੱਗਿਆ ਹੋਇਆ, ਮਗਰ ਇਹਦੇ ਕੱਟੀ ਆ। ਦੋਵਾਂ ਦਾ ਰੇਟ ਸਿਰਫ 1,05,000 ਰੁਪਈਆ ਵਾ ਮਿੱਤਰੋ, ਕਿਉਂਕਿ ਗੱਭਣ ਵੀ ਆ, ਕੱਟੀ ਵੀ ਆ ਮਗਰ, ਫਿਰ ਠੰਡੀ ਸੀਲ ਵਾਲਾ ਪੱਖ ਵੀ ਆ ਗਿਆ ਮੂਹਰੇ। ਕੋਈ ਜ਼ਿਆਦਾ ਰੇਟ ਨਹੀਂਗਾ। ਵਜਨ ਵਾਲੀ, ਕੱਦ ਵਾਲੀ, ਬਾਡੀ ਵਾਲੀ, 14-15 ਕਿਲੋ ਦੁੱਧ ਸੱਜਰ ਨੇ ਦਿੱਤਾ ਹੋਇਆ। ਤੇ ਆਹ ਕੱਟਾ ਖੜਾ ਮਿੱਤਰੋ, ਇਹਦੀ ਉਮਰ 10 ਮਹੀਨੇ ਆ, ਇਹਦਾ ਰੇਟ ਸਿਰਫ 25,000 ਰੁਪਈਆ ਵਾ। ਮਾਣ ਤਾਣ ਹੋ ਜਾਊਗਾ, ਕਿਉਂਕਿ ਥਾਂ ਤੋਰਨ ਨੂੰ ਹੈ ਨਹੀਂ ਆਪਣੇ ਕੋਲੇ, ਕਿਉਂਕਿ ਇੱਧਰ ਮੇਰੀ ਗੱਡੀ ਖੜੀ ਆ, ਪਰਲੇ ਪਾਸੇ ਸ਼ੈੱਡ ਆ, ਇੱਧਰ ਪੱਠੇ ਬੀਜੇ ਹੋਏ ਆ। ਇਸ ਕਰਕੇ ਫਿਰ ਥਾਂ ਦੀ ਕਮੀ ਕਰਕੇ ਆਪਾਂ ਕੋਈ ਵੀ ਜਾਨਵਰ ਤੁਹਾਨੂੰ ਜਿਹੜਾ ਤੋਰ ਕੇ ਨਹੀਂ ਦਿਖਾਉਂਦੇ ਮਿੱਤਰੋ। ਬਹੁਤ ਸੋਹਣੇ ਜਾਨਵਰ ਆ ਚਾਰੇ ਬਾਈ। ਹੁਣ ਐਂਡ ਤੇ ਤੁਹਾਨੂੰ ਇੱਕ ਵਿਖਾਉਣਾ ਮੈਂ ਬੂਰੀ ਝੋਟੀ। ਆਹ ਜਿਹੜੀ ਬੂਰੀ ਝੋਟੀ ਵਾਲੇ ਤੁਹਾਡੇ ਨਾਲ ਗੱਲਬਾਤ ਕਰਾਉਂਗਾ ਮਿੱਤਰੋ। ਚੱਲਦੇ ਆਪਾਂ ਬੂਰੀ ਝੋਟੀ ਵਾਲੀ ਸਾਈਡ। ਆਹ ਬੂਰੀ ਝੋਟੀ ਆ ਮਿੱਤਰੋ, ਇਹ ਹੈਗੀ ਆ 1 ਮਹੀਨੇ ਦੀ ਗੱਭਣ, 4.5 ਕਿਲੋ ਹੈਗਾ ਇਹਦੇ ਥੱਲੇ ਦੁੱਧ, ਮਗਰ ਇਹਦੇ ਹੈਗੀ ਆ ਬੂਰੀ ਕੱਟੀ। ਤੇ ਆਪ ਵੀ ਮੈਂਹ ਬੂਰੀ ਨੀਲੀ ਰਾਵੀ ਦੀ ਤਿਲਾਂ ਵਾਲੀ ਝੋਟੀ ਆ। ਇਹਨੇ ਵੀ 10-11 ਕਿਲੋ ਦੁੱਧ ਦਿੱਤਾ ਹੋਇਆ। ਇਹ ਇੱਕ ਮਹੀਨਾ ਹੀ ਹੋਇਆ ਇਹਨੂੰ ਹਜੇ ਬਣੀ ਨੂੰ ਮਿੱਤਰੋ। ਬਹੁਤ ਸੋਹਣੀ ਝੋਟੀ ਆ। ਇਹਦਾ ਰੇਟ ਵੀ ਬਾਈ ਨੇ ਝੋਟੀਆਂ ਕੱਟੀਆਂ ਵਾਲੀ ਆ, ਨਾਲ ਕੱਟੀ ਦੇ ਦੇਣੀ ਆ, ਨਾਲੇ ਝੋਟੀ ਦੇ ਦੇਣੀ ਆ ਤੁਹਾਨੂੰ ਮਿੱਤਰੋ, ਨਾਲੇ ਦੁੱਧ ਦੇ ਦੇਣਾ ਸਿਰਫ 72,000 ਦੇ ਵਿੱਚ। ਇਹ ਜਿਹੜੇ ਜਾਨਵਰ ਬਾਈ ਦੇ ਅੱਜ ਦੀ ਵੀਡੀਓ ਦੇ ਵਿੱਚ ਦਿਖਾਏ ਆ ਪਿੰਡ ਤਲਵੰਡੀ ਕਲਾਂ ਦੇ ਵਿੱਚੋਂ। ਤਲਵੰਡੀ ਕਲਾਂ ਪਿੰਡ ਜ਼ਿਲ੍ਹੇ ਮਿੱਤਰੋ ਲੁਧਿਆਣੇ ਦਾ ਪਿੰਡ ਆ। ਤੇ ਲੁਧਿਆਣੇ ਤੋਂ ਜਦੋਂ ਆਪਾਂ ਜਗਰਾਉਂ ਨੂੰ ਆਉਣੇ ਆ, ਜਗਰਾਉਂ ਤੋਂ 10 ਕਿਲੋਮੀਟਰ ਪਹਿਲਾਂ ਇਹ ਪਿੰਡ ਆ ਜਾਂਦਾ। ਸਾਰੇ ਜਾਨਵਰਾਂ ਦੀ ਡਿਟੇਲ ਦਿੱਤੀ ਆ, ਗੱਲਬਾਤ ਕੱਲੀ ਕੱਲੀ ਵੀਡੀਓ ਦੇ ਵਿੱਚ ਕਹਿਤੀ ਆ। ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਬਾਈ, ਉਹ ਜਾਨਵਰ ਤੁਸੀਂ ਬਾਈ ਦੇ ਨਾਲ ਫੋਨ ਦੇ ਉੱਤੇ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਨੰਬਰ ਬਾਈ ਦਾ ਜਿਹੜਾ ਉਹ ਸਕਰੀਨ ਦੇ ਉੱਤੇ ਚਲਾ ਦਿੱਤਾ ਵਾ, ਬਾਕੀ ਗੱਲਬਾਤ ਤੁਸੀਂ ਬਾਈ ਨਾਲ ਫੋਨ ਦੇ ਉੱਤੇ ਤੈਅ ਕਰਿਓ ਮਿੱਤਰੋ। ਪਿੰਡ ਤਲਵੰਡੀ ਕਲਾਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਤਲਵੰਡੀ ਕਲਾਂ ਵੱਡੇ ਹਾਈਵੇ ਤੋਂ 3 ਕਿਲੋਮੀਟਰ ਦੀ ਦੂਰੀ ਤੇ ਰਜਿੰਦਰ ਸਿੰਘ ਰਾਜੂ ਬਾਈ ਦੇ ਘਰੇ ਆਉਣਾ ਵਾ ਤੁਸੀਂ। ਪੀਰ ਦੀ ਜਗ੍ਹਾ ਦੇ ਕੋਲੇ ਬਾਈ ਦਾ ਘਰ ਆ ਤੇ ਪਾਣੀ ਵਾਲੀ ਟੈਂਕੀ ਵੀ ਬਾਈ ਦੇ ਘਰ ਦੇ ਬਿਲਕੁਲ ਨੇੜੇ ਆ। ਧੰਨਵਾਦ, ਸ਼ੁਕਰੀਆ, ਬਹੁਤ ਸਾਰਾ ਪਿਆਰ ਸਤਿਕਾਰ ਉਹਦੇ ਵਿੱਚ।